ਉਹਨਾਂ ਦੀ ਚੇਅਰ ਤੇ ਮਿਲ ਕੇ ਜਾਣਗੇ। ਸੋ ਮੇਰੀ ਬੇਨਤੀ ਆ ਵੀ ਸਾਰੇ ਸਾਥੀ ਉਹ ਕਿਰਪਾ ਕਰਕੇ, ਮੈਂ ਧੰਨਵਾਦੀ ਹਾਂ ਸਾਰੇ ਸਾਥੀਆਂ ਦਾ। ਬੈਠਣ ਦਾ।
ਅਜੇ ਆਉਣੇ ਤੇ ਨਾਂ ਲਿਓ, ਕਿਉਂਕਿ ਕੋਈ ਮੇਰੇ ਵੀਰ ਦਾ ਨਾਂ ਨਾ ਰਹਿ ਜਾਵੇ। Thank you, ਮਿਹਰਬਾਨੀ। ਚਰਨ ਸਿੰਘ ਜੀ ਸੰਧੂ ਸਾਹਿਬ ਪਹੁੰਚੇ ਨੇ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਹਰਗੋਬਿੰਦਪੁਰ ਵੈਲਫੇਅਰ ਸੋਸਾਇਟੀ। ਵਾਹ। ਬੰਟੀ ਭਾਜੀ, ਲਾਲ ਸਿੰਘ ਜਲਦੀ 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 ਜਲਦੀ। ਹੁਣ ਆਪਣਾ ਕੰਮ ਜਿਹੜਾ ਥੋੜਾ ਰਹਿ ਗਿਆ, ਕਿਉਂਕਿ ਆਪਾਂ ਬੁਲਾਈਏ ਜਰਾ। ਹਾਂਜੀ। ਲਾਲ ਬਾਊ ਫਕੀਰ ਚੰਦ ਜੀ, ਹੜਤਾਲ ਲੈਬ ਵਾਲੇ, ਲਾਲ ਸਿੰਘ ਜੀ ਪ੍ਰਧਾਨ ਜੀ, ਜਲਦੀ ਭਾਜੀ ਕਰੋ, ਰਾਹੁਲ ਕੁਮਾਰ ਯੂਥ ਪ੍ਰਧਾਨ ਜੀ, ਬਾਊ ਫਕੀਰ ਚੰਦ ਜੀ, ਅੰਮ੍ਰਿਤਸਰ ਦਾ ਯੂਥ ਪ੍ਰਧਾਨ, ਰਵੀ ਸ਼ਾਰਦਾ ਜੀ ਪਹੁੰਚੇ ਨੇ ਜੀ। ਸਾਬੀ ਪ੍ਰਧਾਨ ਜੀ ਪਹੁੰਚੇ ਨੇ ਜੀ। ਬਿੱਟੂ ਪ੍ਰਧਾਨ, ਮਿੱਠੂ ਪ੍ਰਧਾਨ ਜੀ ਪਹੁੰਚੇ ਨੇ ਜੀ। ਮਿੱਠੂ ਪ੍ਰਧਾਨ, ਗੁਰਪ੍ਰੀਤ ਜੀ ਭਾਜੀ ਉਹ ਵੀ ਪਹੁੰਚੇ ਨੇ ਜੀ। ਰਵੀ ਕੁਮਾਰ ਜੀ ਵੀ ਪਹੁੰਚੇ ਨੇ ਜੀ। ਗੋਪੀ ਬੋਦਰਾ ਜੀ ਉਹ ਵੀ ਪਹੁੰਚੇ ਨੇ ਜੀ। ਗੋਪੀ ਬੋਦਰਾ ਜੀ।
ਸਾਡੇ ਇਲਾਕੇ ਦੀ ਸ਼ਾਨ ਡਾਕਟਰ ਰਾਜਕੁਮਾਰ ਵੇਰਕਾ ਜੀ ਨੂੰ ਕਿ ਉਹ ਆਉਣ ਤੇ ਸੁਨੇਹਾ ਦੇਣ ਤੇ ਇਲੈਕਸ਼ਨ ਦੀ ਸ਼ੁਰੂਆਤ ਕਰਨ। ਮੈਂ ਧੰਨਵਾਦੀ ਹਾਂ ਸੁਖਦੇਵ ਸਿੰਘ ਸਰਪੰਚ ਸਾਹਿਬ ਮੋਹਨਪੁਰਾ ਜੀ ਦਾ, ਸੈਣੀ ਪ੍ਰਧਾਨ ਜੀ ਗੁਰੂ ਅਮਰਦਾਸ ਕਲੋਨੀ, ਬਲਜਿੰਦਰ ਸਿੰਘ ਸੰਨੀ ਜੀ।
ਪਹਿਲੇ ਸਾਰੇ ਸਾਥੀਆਂ ਨੂੰ ਅਪੀਲ ਕਰਨੀ ਚਾਹੁੰਦਾ, ਜਿਹੜੇ ਪਿੱਛੇ ਘੁੰਮਦੇ ਪਏ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਸਾਥੀ ਅੱਗੇ ਆ ਜਾਓ, ਕਿਉਂਕਿ ਇਹਦੇ ਬਾਅਦ 5 ਮਿੰਟ ਮੈਂ ਬੋਲਣਾ ਹੈ, ਧੰਨਵਾਦ ਕਰਨਾ ਹੈ। ਔਰ ਮੈਂ ਹਲਕਾ ਵੈਸਟ ਦੀ ਇਹ ਪਹਿਲੀ ਸ਼ੁਰੂਆਤੀ ਮੀਟਿੰਗ ਹੈ ਔਰ ਇਹ ਹਲਕਾ ਵੈਸਟ ਦੀ ਪਬਲਿਕ ਨਹੀਂ ਔਰ ਉਹਨਾਂ ਨੂੰ ਕੋਈ ਉਮੀਦਵਾਰ ਨਹੀਂ ਲੱਭਦਾ ਤੇ ਬੀਜੇਪੀ ਵਾਲੇ ਕਹਿੰਦੇ ਆ ਕਿ
ਕਾਂਗਰਸ ਦੀ ਰੀੜ੍ਹ ਦੀ ਹੱਡੀ, 60 ਬੂਥਾਂ ਦੇ ਵਰਕਰ ਸਾਹਿਬਾਨ, ਮੰਚ ਤੇ ਵਿਰਾਜਮਾਨ ਸਾਡੇ ਇਸ ਹਲਕੇ ਤੋਂ ਐਕਸ ਐਮਐਲਏ, ਸਾਬਕਾ ਵਜ਼ੀਰ ਡਾਕਟਰ ਰਾਜਕੁਮਾਰ ਜੀ। ਇਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਣ ਵਾਲੀ ਹੈ ਚੋਣ, ਤੁਹਾਡਾ ਕੱਲਾ ਪੰਜਾਬੀਆਂ ਦਾ ਧਿਆਨ ਪੰਜਾਬ ਤੇ ਹੈ ਤੇ ਪੰਜਾਬ ਤੋਂ ਵੀ ਅਹਿਮ ਸੀਟ ਅੰਮ੍ਰਿਤਸਰ ਦੇ ਉੱਤੇ ਹੈ ਕਿ ਅੰਮ੍ਰਿਤਸਰ ਦੇ ਲੋਕ ਸਾਂਝੀਵਾਲਤਾ ਦਾ ਪ੍ਰਤੀਕ ਇਹ ਸ਼ਹਿਰ, ਇੱਥੇ ਅਨੇਕਾਂ ਧਾਰਮਿਕ ਸਥਾਨ ਸਾਡੇ ਪੂਜਨੀਕ ਸ੍ਰੀ ਦੁਰਗਿਆਣਾ ਤੀਰਥ ਤੇ ਉਹ ਦੇਖ ਰਹੇ ਨੇ ਇਹ ਲੋਕ ਕੀ ਕਰਵਟ ਲੈਂਦੇ ਨੇ। ਕਾਰਨ ਕੀ ਹੈ?
ਬਈ ਅੱਜ ਕੰਪੇਨ ਦੀ ਸ਼ੁਰੂਆਤ ਹੈ। ਇਹ ਅੰਮ੍ਰਿਤਸਰ ਹਲਕਾ ਵੈਸਟ ਹੈ, ਜਿਹਨੂੰ ਕਹਿੰਦਾ ਵੈਸਟ is the best. ਇਹ ਅੱਜ ਇਹ ਵਰਕਰਾਂ ਦੀ ਮਿਲਣੀ ਹੈ, ਇਹ ਵਰਕਰਾਂ ਦੀ ਮਿਲਣੀ ਦੀ ਸ਼ੁਰੂਆਤ ਹੋਈ ਹੈ। ਅੱਜ ਗੁਰਜੀਤ ਸਿੰਘ ਔਜਲਾ ਨੂੰ ਇੱਕ ਇੱਕ ਵਰਕਰ ਘਰੋਂ ਬਾਹਰ ਨਿਕਲ ਕੇ ਇਹ ਸੁਨੇਹਾ ਦੇਣ ਵਾਸਤੇ ਆਇਆ ਹੈ ਕਿ ਅਸੀਂ ਸਾਰਾ ਇੱਕ ਇੱਕ ਵਰਕਰ ਗੁਰਜੀਤ ਔਜਲਾ ਦੇ ਨਾਲ ਆ ਤੇ ਗੁਰਜੀਤ ਔਜਲੇ ਦੀ ਪੱਕੀ ਜਿੱਤ ਹਰ ਦੀਵਾਰ ਤੇ, ਹਰ ਕੰਧ ਤੇ, ਤੇ ਹਰ ਘਰ ਤੇ, ਤੇ ਹਰ ਦਿਲ 'ਚ ਲਿਖੀ ਹੋਈ ਹੈ। ਔਰ ਮੈਂ ਮੁਬਾਰਕਬਾਦ ਦੇਣਾ ਸਾਰੇ ਹਲਕਾ ਨਿਵਾਸੀਆਂ ਨੂੰ ਔਰ ਉਮੀਦ ਕਰਦਾ ਕਿ ਅਸੀਂ ਬਹੁਤ ਭਾਰੀ ਲੀਡ ਦੇ ਨਾਲ ਜਿੱਤਾਂਗੇ।
ਇਹ ਗੁਰਜੀਤ ਔਜਲਾ ਦੇ ਚੋਣ ਪ੍ਰਚਾਰ ਦੌਰਾਨ ਪਹਿਲਾ ਐਸਾ ਪ੍ਰੋਗਰਾਮ ਦੇਖਿਆ ਗਿਆ ਜਿਸ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਜਿਹੜੇ ਵਰਕਰ ਪਹੁੰਚੇ ਨੇ ਔਰ ਤੁਸੀਂ ਵੀ ਟ੍ਰੇਲਰ ਦੀ ਗੱਲ ਕਰ ਰਹੇ ਹੋ।
ਬਈ ਅਜੇ ਤੇ ਸ਼ੁਰੂਆਤ ਹੈ, ਇਹ ਤੇ ਸ਼ੁਰੂਆਤ ਹੋਈ ਆ। ਇਹ ਤੁਸੀਂ ਕਹਿੰਦੇ ਨਾ ਕਿ इब्तिदा इश्क है रोता है क्या, अभी आगे आगे देखिए होता है क्या। ਅਜੇ ਪਹਿਲੇ ਐਕਸੀਲੇਟਰ ਤੇ ਪੈਰ ਹੀ ਰੱਖਿਆ ਯਾਰੋ, ਅਜੇ ਸ਼ੁਰੂਆਤ ਹੋਈ ਹੈ। ਤੁਸੀਂ ਦੇਖੋਗੇ ਕਿ ਇਹ ਹਲਕਾ ਜਿਹੜਾ ਹੈ, ਇਹ ਵੈਸਟ ਹੈ, ਇਹ ਵੈਸਟ is the best ਆਏਗਾ ਸਾਰੇ ਸ਼ਹਿਰ।
ਲੇਕਿਨ ਡਾਕਟਰ ਸਾਹਿਬ, ਕੀ ਸਮਝਦੇ ਹੋ, ਚੈਲੰਜ ਕਿੱਡਾ ਵੱਡਾ ਸਮਝਦੇ ਹੋ, ਆਮ ਆਦਮੀ ਪਾਰਟੀ ਕਿੰਨਾ ਚੈਲੰਜ ਹੈ?
ਉਹ ਯਾਰ, ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਹੈਗੀ ਹੈ, ਉਹਨੂੰ ਕਿੱਥੇ ਲੱਭਣਾ ਹੀ ਕੁਝ ਵੀ, ਨਾ ਉਹਨਾਂ ਦੇ ਕੁਝ ਪੱਲੇ ਹੀ। ਮੈਂ ਤੁਹਾਨੂੰ ਇਹ ਗੱਲ ਕਹਾਂ, ਬੜੀ ਮੁਸ਼ਕਲ ਦੇ ਨਾਲ ਇੱਕ ਇੱਕ ਕੌਂਸਲ 'ਚ ਜੋ 5-5, 7-7 ਹਜ਼ਾਰ ਵੋਟ ਲੈ ਗਏ ਨਾ, ਮੈਂ ਸਮਝਣਾ ਬੜੀ ਵੱਡੀ ਗੱਲ ਆ, ਲੇਕਿਨ ਉਹਨਾਂ ਦੇ ਪੱਲੇ ਕੁਝ ਹੈ ਨਹੀਂ, ਨਾ ਉਹ ਜਿੱਤ ਸਕਦੇ।
ਲੇਕਿਨ ਡਾਕਟਰ ਸਾਹਿਬ, ਲੱਗਦਾ ਹੈ ਕਿ ਜਿਸ ਤਰ੍ਹਾਂ ਵਿਧਾਨ ਸਭਾ ਦੇ ਰੁਝਾਨ ਆਏ ਸੀਗੇ, ਲੋਕ ਪਛਤਾਉਂਦੇ ਹੋਏ ਮਹਿਸੂਸ ਕਰਦੇ ਪਏ, ਖਾਸ ਤੌਰ ਤੇ ਤੁਹਾਡੇ ਹਲਕੇ ਦੇ ਲੋਕ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਝੂਠੇ ਵਾਅਦਿਆਂ ਨਾਲ ਭਰਮਾਇਆ ਗਿਆ ਸੀਗਾ।
ਮੈਂ ਉਹੀ ਗੱਲ ਕਹਿ ਰਿਹਾ ਬਈ ਹੁਣ ਤੇ ਲੋਕ ਇਹ ਗੱਲ ਕਹਿ ਰਹੇ ਹੈ ਵੀ ਇਹ ਜਿਹੜੀ ਬਦਲਾਅ ਦੀ ਸਰਕਾਰ ਆਈ ਸੀ, ਭਗਵੰਤ ਮਾਨ ਦੀ ਸਰਕਾਰ, ਇਹ ਝੂਠਿਆਂ ਦੀ ਸਰਕਾਰ ਹੈ ਤੇ ਲੋਕ ਇਹ ਤੋਂ ਬਦਲਾ ਲੈਣਾ ਚਾਹੁੰਦੇ ਆ ਔਰ ਇਹ ਬਦਲਾ ਲੋਕ ਪਾਰਲੀਮੈਂਟ ਇਲੈਕਸ਼ਨ 'ਚ ਲੈਣਗੇ।
ਪਰ ਡਾਕਟਰ ਸਾਹਿਬ, ਤਰਨਜੀਤ ਸਿੰਘ ਸੰਧੂ ਕਹਿ ਰਿਹਾ ਕਿ ਮੈਂ ਇੱਥੋਂ ਦੇ ਮਟਰ ਜਿਹੜੇ ਨੇ ਉਹ ਦੁਬਈ ਵੇਚ ਦਾਂਗਾ, ਇੱਥੋਂ ਦੇ ਜਿਹੜੀਆਂ ਹੋਰ ਵੀ ਸਬਜ਼ੀਆਂ ਨੇ ਜਾਂ ਹੋਰ ਚੀਜ਼ਾਂ ਨੇ ਅਮਰੀਕਾ, ਕੈਨੇਡਾ 'ਚ ਜਾਣਗੀਆਂ, ਗੋਭੀ ਜਾਏਗੀ।
ਮੈਨੂੰ ਲੱਗਦਾ ਹੈ ਕਿ ਅਜੇ ਇਹ ਬੀਜੇਪੀ ਦਾ ਉਮੀਦਵਾਰ ਨਵਾਂ ਨਵਾਂ ਅਮਰੀਕਾ ਤੋਂ ਘੁੰਮ ਕੇ ਆਇਆ ਹੈ। ਉਹਨੂੰ ਪੰਜਾਬ ਦੀਆਂ ਗਲੀਆਂ ਤੇ ਪੰਜਾਬ ਦੀਆਂ ਸੱਧਰਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ। ਔਰ ਇਹ ਪੰਜਾਬ ਦੇ ਵਿੱਚ ਜਿਹੜੇ ਸੁਪਨੇ ਦਿਖਾਉਣ ਵਾਸਤੇ ਆਇਆ ਨਾ, ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਇਹ ਅੰਮ੍ਰਿਤਸਰ ਦੇ ਲੋਕ ਸਿਆਣੇ ਆ। ਔਰ ਖਾਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਬੀਜੇਪੀ ਤੁਸੀਂ ਦੇਖੋਗੇ ਕਿ ਉਹਦੀ ਵੋਟ ਤੇ ਲੋਕੀ ਕਹਿੰਦੇ ਨਾ ਅਨਿਲ ਜੋਸ਼ੀ ਨੇ ਕੱਟ ਲੈਣੀ ਹੈ, ਤੇ ਪਿੰਡਾਂ 'ਚ ਕੁਝ ਹੈਗਾ ਨਹੀਂ, ਤੇ ਇੱਥੇ ਖਾਲੀ ਛਣਕਣਾ ਵਜਾਉਣਾ ਹੀ ਉਹਨੇ।
ਨਹੀਂ, ਪਰ ਉਹ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਦੀ ਭਲਾਈ ਵਾਸਤੇ ਆਇਆ, ਮੈਂ ਫੌਜੀ ਹਾਂ, ਤੇਜਾ ਸਿੰਘ ਸਮੁੰਦਰੀ ਦਾ ਪੋਤਰਾ।
ਮੈਂ ਤੁਹਾਨੂੰ ਇਹ ਕਿਹਾ ਕਿ ਲੱਗ ਪਤਾ ਜਾਊਗਾ, ਮੈਦਾਨ 'ਚ ਤੇ ਆਏ ਹਰੇ ਜੇ, ਹੁਣ ਲੱਗ ਪਤਾ ਜਾਊਗਾ ਉਹਨੂੰ ਕੀ ਭਾਅ ਵਿਕਦੀ ਹੈ।
ਅਨਿਲ ਜੋਸ਼ੀ ਨੂੰ ਚੈਲੰਜ ਸਮਝਦੇ ਹੋ ਫਿਰ?
कोई चैलेंज नहीं यार, कोई नहीं है टक्कर में, पड़ो मत किसी चक्कर में।
ਮੈਂ ਇਹ ਕਹਿਣਾ ਚਾਹੁੰਦਾ, ਅੱਜ ਲੋਕਾਂ ਦਾ ਬਹੁਤ ਵੱਡਾ ਇਕੱਠ ਹੈ, ਲੋਕਾਂ ਦਾ ਬਹੁਤ ਵੱਡਾ ਸੁਮੇਲ ਹੈ ਔਰ ਲੋਕਾਂ ਦਾ ਬਹੁਤ ਵੱਡਾ ਪਿਆਰ ਹੈ। ਅੱਜ ਲੋਕਾਂ ਦਾ ਬਹੁਤ ਵੱਡਾ ਪਿਆਰ ਹੈ, ਮੁਹੱਬਤ ਆ। ਅੱਜ ਵਰਕਰ ਮੀਟਿੰਗ ਸੀ ਸਿਰਫ 60 ਬੂਥਾਂ ਦੀ ਵੈਸਟ ਦੇ, ਔਰ 60 ਬੂਥਾਂ ਦੀ ਮੀਟਿੰਗ ਅੱਜ ਅਸੀਂ ਕੀਤੀ ਹੈ। ਡਾਕਟਰ ਰਾਜਕੁਮਾਰ ਵੇਰਕਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਕੌਂਸਲਰ ਸਾਹਿਬਾਨ, ਸਾਡੇ ਵਾਰਡਾਂ ਦੇ ਪ੍ਰਧਾਨ, ਬੂਥਾਂ ਦੇ ਇੰਚਾਰਜ, ਉਹਨਾਂ ਦੀਆਂ ਕਮੇਟੀਆਂ, ਸਾਰੇ ਲੋਕ ਆਏ ਸੀ ਔਰ ਉਹਨਾਂ 'ਚ ਇੱਕ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ। ਉਹ ਮਹਿਸੂਸ ਕਰ ਰਹੇ ਨੇ ਲੋਕ ਕਿ ਜਿਹੜੇ ਲੋਕਾਂ ਨੇ ਕੋਈ ਗਲਤੀ ਕੀਤੀ ਸੀ 22 ਚ, ਉਹ ਗਲਤੀ ਨਹੀਂ ਕਰਨਗੇ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਇਲੈਕਸ਼ਨ ਹੈ, ਸੰਵਿਧਾਨ ਨੂੰ ਬਚਾਉਣਾ ਆਪਾਂ ਸਾਰਿਆਂ ਨੇ। ਸੋ ਆਉਣ ਵਾਲਾ ਸਮਾਂ ਜਿਹੜਾ ਆ, ਅਸੀਂ ਲੋਕ ਸਾਰੇ ਰਲ ਕੇ ਸੰਵਿਧਾਨ ਨੂੰ ਬਚਾਉਣ ਦੀ ਇਲੈਕਸ਼ਨ ਜਿਹੜੀ ਹੈ, ਇਹ ਬੂਥ ਬੂਥ ਤੇ ਕਾਂਗਰਸ ਪਾਰਟੀ ਦਾ ਜੁਝਾਰੂ ਵਰਕਰ, ਜਿੱਦਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਆਜ਼ਾਦ ਕਰਾਇਆ ਸੀ ਅੰਗਰੇਜ਼ਾਂ ਤੋਂ, ਇਹ ਜਿਹੜੇ ਅੰਗਰੇਜ਼ ਹੁਣ ਕਾਲੇ ਰੰਗ ਦੇ ਬਹਿ ਗਏ ਆ ਨਾ, ਜਿਹੜੇ ਸਾਨੂੰ ਤੰਗ ਕਰ ਰਹੇ ਨੇ, ਸਾਡੇ ਲੋਕਾਂ ਨੂੰ ਤੰਗ ਕਰ ਰਹੇ ਨੇ, ਉਹਨਾਂ ਨੂੰ ਲਾਂਭੇ ਕਰਨਾ ਕਾਂਗਰਸ ਪਾਰਟੀ ਦੇ ਵਰਕਰ ਨੇ। ਕਾਰਨ ਇਹ ਹੈ ਕਿ ਦੇਖੋ, ਜਿਹੜਾ ਹੁਣ ਸਮਾਂ ਚੱਲ ਰਿਹਾ ਨਾ, ਹੁਣ ਇਹ ਪ੍ਰੋਗਰਾਮ ਪਹਿਲਾਂ ਦਾ ਉਲੀਕਿਆ ਸੀ, ਪਹਿਲਾਂ ਦਾ ਉਲੀਕਿਆ ਹੋਣ ਕਰਕੇ ਜੇ ਹੁਣ ਨਾ ਪਹੁੰਚੀਏ ਤੇ ਫਿਰ ਕਈ ਤਰ੍ਹਾਂ ਦੀਆਂ ਗੱਲਾਂ ਉੱਠਦੀਆਂ ਨੇ। ਮੈਂ ਫਿਰ ਕੋਸ਼ਿਸ਼ ਕਰਕੇ, ਦਵਾਈ ਖਾ ਕੇ ਮੈਂ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਕਿ ਮੈਂ ਇੱਥੋਂ ਤੱਕ ਪਹੁੰਚ ਸਕਾਂ। ਉਹ ਨਾਲੇ ਤੇ ਠੀਕ ਹੋਣਗੇ, ਪਰ ਜਿਹੜੇ ਗੰਦੇ ਨਾਲੇ ਤੁਸੀਂ ਅੰਦਰੋਂ ਚਲਾਏ ਆ ਨਾ, ਆਪਣੇ ਅੰਦਰੋਂ ਦੇ ਗੰਦੇ ਨਾਲੇ ਤੁਹਾਡੇ ਸੀ, ਉਹ ਨਹੀਂ ਠੀਕ ਹੋਣੇ। ਸੋ ਟਾਇਲ ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ। ਸਾਹਿਬ, ਉਹਨਾਂ ਕੋਲ ਤਾਂ ਮੈਂ ਕੋਈ ਕੰਮ ਨਹੀਂ ਕਿਹਾ।
ਕਹਿੰਦੇ ਜਦੋਂ ਬੰਦੇ ਬੱਚੇ ਫਸੇ ਸੀਗੇ, ਉਦੋਂ ਉਹਨਾਂ ਨੇ
ਉਦੋਂ ਉਹਨੂੰ ਤਾਂ ਕਿਹਾ ਜਦੋਂ ਐਂਬੈਸਡਰ ਸੀ। ਉਹ ਤੇ ਮੈਂ ਦੁਬਈ 'ਚ ਵੀ ਕਰਦਾ, ਉਹ ਮੈਂ ਯੂਏਈ 'ਚ ਵੀ ਕਰਦਾ, ਉਹ ਮੈਂ ਯੂਰਪ 'ਚ ਵੀ ਬਹੁਤ ਕਾਲਾਂ ਕਰਦਾ। ਉਹ ਉਦੋਂ ਸਰਵਿਸ ਤੇ ਸਨ ਤੇ ਸਰਵਿਸ ਤੇ ਕੀਤਾ ਬੰਦਾ ਜਿਹੜਾ ਉਹ ਸਰਕਾਰ ਪ੍ਰਤੀ ਜਵਾਬਦੇਹ ਹੁੰਦਾ ਕਿ ਸੈਂਟਰ ਗਵਰਨਮੈਂਟ ਦੇ। ਜਿੱਦਾਂ ਸੈਂਟਰ ਗਵਰਨਮੈਂਟ ਦੇ ਬਾਕੀ ਲੋਕ ਲੋਕਾਂ ਦੇ ਟੈਕਸ ਦੇ ਪੇ ਦੇ ਪੈਸਿਆਂ ਨਾਲ ਕੁਰਸੀਆਂ ਤੇ ਬੈਠੇ ਆ, ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਸੀ ਇਸ ਕੰਮ ਲਈ। ਸੋ ਇਸ ਕੰਮ ਲਈ ਉੱਥੇ ਬੈਠੇ ਸੀ। ਉਸੇ ਕੰਮ ਲਈ ਵੇਖੋ, ਕੋਈ ਵੀ ਹੁਣ ਡੀਸੀ ਨੂੰ ਵੀ ਅਸੀਂ ਫੋਨ ਕਰਦੇ ਹਾਂ ਕਿ ਜਿਹੜਾ ਬੰਦਾ ਉਸ ਪੋਸਟ ਤੇ ਹੁੰਦਾ, ਜਦੋਂ ਉਹ ਪੋਸਟ ਤੋਂ ਲਾਂਭੇ ਹੁੰਦਾ, ਫਿਰ ਫੋਨ ਨਹੀਂ ਕਰੀਦਾ। ਹੁਣ ਨਹੀਂ ਅਸੀਂ ਆਖਾਂਗੇ ਕਿ ਸਾਡੇ ਬੱਚੇ ਉੱਥੇ ਫਸੇ, ਸੰਧੂ ਸਾਹਿਬ ਕਰਾਓ। ਹੁਣ ਉਹ ਜਿਹੜੇ ਉੱਥੇ ਹੁਣ ਇਸ ਵੇਲੇ ਮੌਜੂਦਾ ਨੇ, ਉਹਨਾਂ ਨੂੰ ਫੋਨ ਕਰਦੇ ਹਾਂ ਅਸੀਂ ਵੀ ਸਾਡੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਫਰਜ਼ ਬਣਦਾ ਹੈ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਔਜਲਾ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਸਾਰੇ ਪਾਸੇ?
ਬਹੁਤ ਵਧੀਆ ਰਿਸਪੌਂਸ ਹੈ ਔਰ ਬਹੁਤ ਅੱਛਾ ਰਿਸਪੌਂਸ ਹੈ। ਲੋਕਾਂ ਦਾ ਬੜਾ ਉਤਸ਼ਾਹ ਹੈ ਔਰ ਬੜਾ ਚਾਅ ਹੈ ਲੋਕਾਂ ਦੇ ਵਿੱਚ ਔਰ ਸਾਨੂੰ ਖੁਸ਼ੀ ਹੈ ਕਿ ਲੋਕ ਮੁੜ ਉਸ ਸਰਕਾਰ ਨੂੰ ਸੈਂਟਰ 'ਚ ਲਿਆਉਣਾ ਚਾਹੁੰਦੇ ਨੇ, ਜਿਸ ਸਰਕਾਰ ਨੇ ਦੇਸ਼ ਆਜ਼ਾਦ ਕਰਾਉਣ ਤੇ ਜਿਸ ਪਾਰਟੀ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ ਔਰ ਸੈਕੂਲਰ ਸੋਚ ਆ ਇੰਡੀਆ ਅਲਾਇੰਸ ਹੈ, ਉਹਦੀ ਜਿਹੜੀ ਹੈ ਰਲ ਕੇ ਸਰਕਾਰ ਜਿਹੜੀ ਹੈ ਇਹ ਬਣਾਉਣਾ ਚਾਹੁੰਦੇ।
ਲੇਕਿਨ ਮੰਗ
ਤਾਂ ਕੀ ਹੈ, ਸਿਵਾਏ ਭੁੱਖਮਰੀ ਤੋਂ, ਸਿਵਾਏ ਟੈਕਸਾਂ ਦੀ ਮਾਰ ਤੋਂ, ਸਿਵਾਏ ਲੋਕਾਂ ਨੂੰ ਭੁੱਖਮਰੀ ਵੱਲ ਧਕੇਲਣ ਤੋਂ ਕੰਮ ਕੀਤਾ ਕੀ, ਉਹ ਵੀ ਦੱਸ ਦੇ।